ਬਿੱਲਾਹਿ ਮਿਨਸ਼-ਸ਼ੈਤਾਨਿਰ-ਰਜੀਮ, ਬਿਸਮਿੱਲਾਹਿਰ-ਰਹਿਮਾਨਿਰ-ਰਹੀਮ। ਅੱਜ ਅਸੀਂ ਸੂਰਤ ਅਰਾਫ ਸ਼ੁਰੂ ਕਰਨੀ ਹੈ। ਇਹ ਮੱਕੀ ਸੂਰਤ ਹੈ। ਇਹਦੇ ਵਿੱਚ 206 ਆਇਤਾਂ ਨੇ ਤੇ 24 ਇਹਦੇ ਜਿਹੜੇ ਨੇ ਉਹ ਰਕੂਅ ਨੇ। ਅਲਿਫ ਲਾਮ ਮੀਮ ਸਵਾਦ, ਇਹ ਜਿਹੜੇ ਨੇ ਹਰੂਫ ਮੁਕੱਤਆਤ ਨੇ ਤੇ ਇਹਨਾਂ ਦਾ ਜਿਹੜਾ ਮਤਲਬ, ਮਾਨੀ, ਤਰਜਮਾ ਜਿਹੜਾ ਹੈ, ਉਹ ਸਿਰਫ ਔਰ ਸਿਰਫ ਅੱਲਾਹ ਸੁਬਹਾਨਾ ਤਾਲਾ ਨੂੰ ਪਤਾ ਹੈ। ਕਿਤਾਬੁਨ, ਕਿਤਾਬ, ਉਨਜ਼ਿਲਾ, ਨਾਜ਼ਿਲ ਕੀਤੀ ਗਈ ਹੈ, ਇਲੈਕਾ, ਤੁਹਾਡੀ ਤਰਫ, ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਤੁਹਾਡੀ ਤਰਫ ਕਿਤਾਬ ਨਾਜ਼ਿਲ ਕੀਤੀ ਗਈ ਹੈ। ਫਲਾ, ਔਰ ਨਾ, ਯਕੁਨ, ਹੋਵੇ, ਫੀ ਸਦਰਿਕਾ, ਤੁਹਾਡੇ ਸੀਨੇ ਦੇ ਵਿੱਚ, ਹਰਜੁਨ, ਕਿਸੇ ਕਿਸਮ ਦੀ ਤੰਗੀ ਤੁਸੀਂ ਮਹਿਸੂਸ ਨਹੀਂ ਕਰਨੀ ਹੈ ਵੀ, ਮਿਨਹੁ, ਇਹਦੀ ਵਜ੍ਹਾ ਤੋਂ, ਲਿਤੁਨਜ਼ਿਰਾ, ਤਾਂ ਕਿ ਤੁਸੀਂ ਡਰਾਓ, ਬਿਹੀ, ਇਸ ਕਿਤਾਬ ਦੇ ਜ਼ਰੀਏ ਲੋਕਾਂ ਨੂੰ, ਵਜ਼ਿਕਰਾ, ਔਰ ਨਸੀਹਤ ਹੈ, ਲਿਲਮੋਮਿਨੀਨਾ, ਈਮਾਨ ਵਾਲਿਆਂ ਦੇ ਵਾਸਤੇ। ਐ ਨਬੀ ਅਕਰਮ ਸੱਲੱਲਾਹੁ ਅਲੈਹਿ ਵਸੱਲਮ, ਇਹ ਕਿਤਾਬ ਤੁਹਾਡੀ ਤਰਫ ਨਾਜ਼ਿਲ ਕੀਤੀ ਗਈ ਹੈ ਔਰ ਇਸ ਕਿਤਾਬ ਦੇ ਜ਼ਰੀਏ ਤੁਸੀਂ ਆਪਣੇ ਸੀਨੇ ਦੇ ਵਿੱਚ ਤੰਗੀ ਨਹੀਂ ਮਹਿਸੂਸ ਕਰਨੀ ਹੈ ਵੀ, ਬਲਕਿ ਇਹ ਕਿਤਾਬ ਦੇ ਜ਼ਰੀਏ ਤੁਸੀਂ ਲੋਕਾਂ ਨੂੰ ਡਰਾਓ ਔਰ ਤੁਸੀਂ ਇਹ ਫਿਕਰ ਨਹੀਂ ਕਰਨੀ ਹੈ ਵੀ ਕਿ ਹੁਣ ਲੋਕ ਜਿਹੜੇ ਨੇ ਈਮਾਨ ਕਿਉਂ ਨਹੀਂ ਲਿਆਉਂਦੇ ਪਏ ਵੀ, ਕਿਉਂਕਿ ਤੁਹਾਡਾ ਕੰਮ ਸਿਰਫ ਔਰ ਸਿਰਫ ਪਹੁੰਚਾ ਦੇਣਾ ਔਰ ਇਸ ਕਿਤਾਬ ਦੇ ਵਿੱਚ ਨਸੀਹਤ ਹੈ ਮੋਮਨਾਂ ਦੇ ਵਾਸਤੇ, ਈਮਾਨ ਵਾਲਿਆਂ ਦੇ ਵਾਸਤੇ। ਇਤਬਿਊ, ਤੁਸੀਂ ਪੈਰਵੀ ਕਰੋ, ਮਾ ਉਨਜ਼ਿਲਾ, ਜੋ ਨਾਜ਼ਿਲ ਕੀਤਾ ਗਿਆ, ਇਲੈਕੁਮ, ਤੁਹਾਡੀ ਤਰਫ, ਮਿਨ ਰੱਬਿਕੁਮ, ਤੁਹਾਡੇ ਰੱਬ ਦੀ ਤਰਫੋਂ, ਵਲਾ, ਔਰ ਨਾ, ਤੱਤਬਿਊ, ਤੁਸੀਂ ਪੈਰਵੀ ਕਰੋ, ਮਿਨ ਦੂਨਿਹੀ, ਉਹਦੇ ਇਲਾਵਾ, ਔਲੀਆ, ਜਿਹੜੇ ਦੋਸਤ ਨੇ ਜਾਂ ਸਾਥੀ ਨੇ, ਤੁਸੀਂ ਉਹਦੇ ਇਲਾਵਾ, ਅੱਲਾਹ ਸੁਬਹਾਨਾ ਤਾਲਾ ਦੇ ਇਲਾਵਾ ਜਿਹਨੇ ਕਿਤਾਬ ਤੁਹਾਡੀ ਤਰਫ ਨਾਜ਼ਿਲ ਕੀਤੀ ਹੈ, ਕਿਸੇ ਹੋਰ ਦੀ ਪੈਰਵੀ ਨਹੀਂ ਕਰਨੀ ਹੈ ਵੀ। ਕਲੀਲਨ, ਥੋੜੇ ਨੇ, ਮਾ ਤਜ਼ੱਕਰੂਨ, ਜਿਹੜੇ ਲੋਕ ਨਸੀਹਤ ਹਾਸਲ ਕਰਦੇ ਨੇ। ਵਕਮ, ਔਰ ਕਿਤਨੀ, ਮਿਨ ਕਰਯਤਿਨ, ਬਸਤੀਆਂ ਸੀ, ਅਹਲਕਨਾਹਾ, ਅਸੀਂ ਉਹਨਾਂ ਨੂੰ ਹਲਾਕ ਕੀਤਾ ਹੈ। ਫਜਾਅਹਾ ਬਾਸੁਨਾ, ਔਰ ਸਾਡਾ ਅਜ਼ਾਬ ਆਇਆ ਉਹਨਾਂ ਦੇ ਕੋਲੇ ਉਸ ਵਕਤ, ਬਿਆਤਨ, ਜਿਸ ਵਕਤ ਉਹ ਰਾਤ ਨੂੰ ਆਪਣੇ ਘਰਾਂ ਦੇ ਵਿੱਚ ਆਰਾਮ ਪਏ ਕਰਦੇ ਸੀ, ਸੁੱਤੇ ਸੀ, ਔ ਜਾਂ ਹੁਮ, ਉਹ, ਕਾਇਲੂਨ, ਜਾਂ ਕੈਲੂਲਾ ਪਏ ਕਰਦੇ ਸੀ ਦੁਪਹਿਰ ਦੇ ਵਕਤ। ਫਮਾ ਕਾਨਾ, ਔਰ ਨਹੀਂ ਹੈ ਵੀ, ਦਾਵਾਹੁਮ, ਔਰ ਉਸ ਵਕਤ ਉਹਨਾਂ ਦੀ ਪੁਕਾਰ ਕੀ ਹੁੰਦੀ ਸੀ, ਇਜ਼ ਜਾਅਹੁਮ, ਜਿਸ ਵਕਤ, ਬਾਸੁਨਾ, ਸਾਡਾ ਅਜ਼ਾਬ ਉਹਨਾਂ ਦੇ ਕੋਲੇ ਆਉਂਦਾ ਹੈ ਤੇ ਉਹਨਾਂ ਦੀ ਪੁਕਾਰ ਕੀ ਹੁੰਦੀ ਹੈ ਕਿ ਉਹ ਕੀ ਆਖਦੇ ਨੇ? ਇল্ਲਾ, ਮਗਰ, ਅਨ ਕਾਲੂ, ਉਹ ਆਖਦੇ ਨੇ, ਇੰਨਾ, ਬੇਸ਼ੱਕ, ਕੁੰਨਾ, ਅਸੀਂ, ਜ਼ਾਲਿਮੀਨਾ, ਜ਼ਾਲਿਮ ਆਂ, ਕਿ ਅਸੀਂ ਜ਼ਾਲਮ ਆਂ, ਅਸੀਂ ਖੁਦ ਆਪਣੇ ਉੱਤੇ ਜ਼ੁਲਮ ਕੀਤਾ। ਯਾਨੀ ਜਿਸ ਵਕਤ ਉਹਨਾਂ ਦੇ ਉੱਤੇ ਸਾਡਾ ਅਜ਼ਾਬ ਆ ਜਾਂਦਾ ਹੈ, ਤੇ ਉਸ ਵਕਤ ਉਹ ਆਖਦੇ ਨੇ ਕਿ ਅਸੀਂ ਆਪਣਾ ਜ਼ਾਲਮ ਲੋਕ ਹਾਂ। ਫਲਨਸਅਲੰਨ ਅੱਲਜ਼ੀਨਾ, ਤੇ ਸਵਾਲ ਕੀਤਾ ਜਾਏਦਾ ਉਹਨਾਂ ਲੋਕਾਂ ਦੇ ਕੋਲੋਂ, ਉਰਸਿਲ ਅਲੈਹਿਮ, ਕਿ ਜਿਨ੍ਹਾਂ ਦੀ ਤਰਫ ਰਸੂਲ ਭੇਜੇ ਗਏ ਨੇ। ਵਲਨਸਅਲੰਨ, ਔਰ ਅਸੀਂ ਸਵਾਲ ਕਰਾਂਦੇ, ਮੁਰਸਲੀਨ, ਜਿਨ੍ਹਾਂ ਨੂੰ ਅਸੀਂ ਭੇਜਿਆ, ਯਾਨੀ ਅਸੀਂ ਰਸੂਲਾਂ ਕੋਲੋਂ ਵੀ ਸਵਾਲ ਕਰਾਂਦੇ, ਯਾਨੀ ਕਿ ਅਸੀਂ ਕੌਮਾਂ ਕੋਲੋਂ ਪੁੱਛਾਂਦੇ ਕਿ ਆਇਆ ਤੁਹਾਡੇ ਕੋਲੇ ਜਿਹੜੇ ਨੇ ਨਬੀ ਔਰ ਰਸੂਲ ਆਏ ਨੇ, ਔਰ ਜਿਸ ਵਕਤ ਤੁਸੀਂ ਉਹਨਾਂ ਦਾ ਪੈਗਾਮ ਉਹਨਾਂ ਨੇ ਤੁਹਾਨੂੰ ਪਹੁੰਚਾ ਦਿੱਤਾ ਹੈ, ਤੇ ਫਿਰ ਪੈਗਾਮ ਸੁਣ ਕੇ ਤੁਹਾਡਾ ਤਰਜ਼ ਅਮਲ ਕੀ ਸੀ? ਕਿਆ ਤੁਹਾਡੇ ਅਮਲ ਜਿਹੜੇ ਨੇ ਉਹ ਬਦਲੇ ਸੀ? ਯਾਨੀ ਕਿ ਅਸੀਂ ਕੌਮਾਂ ਕੋਲੋਂ ਪੁੱਛਾਂਦੇ ਔਰ ਫਿਰ ਅਸੀਂ ਰਸੂਲਾਂ ਕੋਲੋਂ ਪੁੱਛਾਂਦੇ ਕਿ ਤੁਸੀਂ ਸਾਡਾ ਪੈਗਾਮ ਜਿਹੜਾ ਉਹ ਇਹਨਾਂ ਤੱਕ ਪਹੁੰਚਾਇਆ ਸੀ? ਔਰ ਅੱਲਾਹ ਤਾਲਾ ਕਹਿੰਦੇ ਨੇ, ਫਲਨਕੁੱਸੰਨਾ ਅਲੈਹਿਮ ਬਿਇਲਮਿਨ, ਤੇ ਅਸੀਂ ਆਪਣੇ ਇਲਮ ਦੀ ਵਜ੍ਹਾ ਤੋਂ ਖੁਦ ਉਹਨਾਂ ਨੂੰ ਹਰ ਇੱਕ ਚੀਜ਼ ਦੱਸਾਂਦੇ। ਵਮਾ ਕੁੰਨਾ ਗਾਇਬੀਨ, ਕਿ ਅਸੀਂ ਕੋਈ ਗਾਇਬ, ਗੈਰ ਹਾਜ਼ਰ ਨਹੀਂ ਹੈ ਵੀ ਇਸ ਦੁਨੀਆ ਤੋਂ, ਸਾਨੂੰ ਹਰ ਇੱਕ ਚੀਜ਼ ਦਾ ਇਲਮ ਹੈ। ਵਲਵਜ਼ਨ, ਔਰ ਵਜ਼ਨ, ਯੌਮਇਜ਼ਿਨ, ਯੌਮਇਜ਼, ਉਸ ਦਿਨ, ਲਲਹੱਕ, ਕਿ ਜਿਹੜੇ ਨੇਕ ਅਮਾਲ ਹੋਵਣ ਦੇ, ਉਹਨਾਂ ਦੇ ਵਜ਼ਨ ਜਿਹੜੇ ਨੇ ਉਹ ਹੀ ਭਾਰੇ ਹੋਵਣ ਦੇ। ਫਮਨ ਸਕੁਲਤ ਮਵਾਜ਼ੀਨੁਹੂ, ਔਰ ਜਿਹਦੇ ਜਿਹੜਾ ਅਮਲਾਂ ਦਾ ਪਲੜਾ ਹੈ ਉਹ ਭਾਰੀ ਹੋਵੇ ਦਾ, ਫਉਲਾਇਕਾ, ਤੇ ਇਹ ਲੋਕ ਹੋਵਣ ਦੇ, ਹੁਮੁਲ ਮੁਫਲਿਹੂਨ, ਜਿਹੜੇ ਕਾਮਯਾਬ ਹੋਵਣ ਦੇ, ਜਿਹੜੇ ਫਲਾਹ ਪਾਣੇ ਵਾਲੇ ਹੋਵਣ ਦੇ। ਯਾਨੀ ਉਸ ਦਿਨ, ਜਿਸ ਦਿਨ ਕਿਆਮਤ ਦੇ ਦਿਨ ਅਮਾਲ ਦੀ ਵਜ੍ਹਾ ਤੋਂ ਇਨਸਾਨ ਦਾ ਜਿਹੜਾ ਉਹ ਫੈਸਲਾ ਕੀਤਾ ਜਾਏਗਾ ਕਿ ਉਹਨੇ ਕਿੱਥੇ ਜਾਣਾ ਹੈ। ਤੇ ਅੱਲਾਹ ਤਾਲਾ ਕਹਿੰਦੇ ਨੇ ਕਿ ਜਿਹਦੇ ਨੇਕ ਅਮਾਲ ਦਾ ਪਲੜਾ ਭਾਰੀ ਹੋਵੇ ਦਾ ਤੇ ਉਹ ਲੋਕ ਜਿਹੜੇ ਨੇ ਉਹ ਕਾਮਯਾਬ ਹੋਵਣ ਦੇ। ਵਮਨ ਖੱਫਤ ਮਵਾਜ਼ੀਨੁਹੂ, ਔਰ ਜਿਹਦੇ ਅਮਲ ਨੇਕ ਜਿਹੜੇ ਨੇ ਉਹ ਖੱਫਤ, ਘੱਟ ਹੋਵਣ ਦੇ, ਥੋੜੇ ਹੋਵਣ ਦੇ, ਫਉਲਾਇਕਾ ਅੱਲਜ਼ੀਨਾ, ਤੇ ਇਹ ਉਹ ਲੋਕ ਹੋਵਣ ਦੇ, ਖਸਿਰੂ ਅਨਫੁਸਹੁਮ, ਜਿਨ੍ਹਾਂ ਲੋਕਾਂ ਨੇ ਆਪਣੇ ਆਪ ਨੂੰ ਨੁਕਸਾਨ ਦੇ ਵਿੱਚ ਪਾਇਆ, ਘਾਟੇ ਦੇ ਵਿੱਚ ਪਾਇਆ, ਬਿਮਾ ਕਾਨੂ ਬਿਆਯਾਤਿਨਾ ਯਜ਼ਲਿਮੂਨ, ਕਿ ਉਹ ਸਾਡੀਆਂ ਆਇਤਾਂ ਦਾ ਜਿਹੜਾ ਸੀ ਉਹ ਇਨਕਾਰ ਕਰਦੇ ਸੀ, ਉਹਨਾਂ ਦੇ ਨਾਲ ਬੇਇਨਸਾਫੀ ਕਰਦੇ ਸੀ। ਵਲਕਦ, ਔਰ ਤਹਿਕੀਕ, ਮੱਕੰਨਾਕੁਮ, ਕਿ ਅਸੀਂ ਉਹਨਾਂ ਨੂੰ ਕੁਦਰਤ ਦਿੱਤੀ ਹੈ, ਫਿਲ ਅਰਜ਼, ਜ਼ਮੀਨ ਦੇ ਵਿੱਚ, ਵਜਅਲਨਾ, ਔਰ ਬਣਾਏ ਨੇ, ਲਕੁਮ, ਤੁਹਾਡੇ ਵਾਸਤੇ, ਫੀਹਾ, ਉਹਦੇ ਵਿੱਚ, ਮਆਇਸ਼, ਕਿ ਉਹਦੇ ਚ ਅਸੀਂ ਤੁਹਾਨੂੰ ਅਸਬਾਬ ਫਰਾਹਮ ਕੀਤੇ ਨੇ, ਯਾਨੀ ਤੁਹਾਨੂੰ ਅਸੀਂ, ਦੇਖੋ ਤੁਸੀਂ ਸਮੁੰਦਰ ਦੀ ਗਹਿਰਾਈ ਦੇ ਵਿੱਚ ਤੁਹਾਨੂੰ ਸੀ ਫੂਡ ਇਸਤੇਮਾਲ ਕਰਦੇ ਹੋ, ਨਬਾਤਾਤ ਔਰ ਹੈਵਾਨਾਤ, ਹਰ ਇੱਕ ਚੀਜ਼ ਜਿਹੜੀ ਅੱਲਾਹ ਤਾਲਾ ਨੇ ਇਨਸਾਨ ਦੇ ਵਾਸਤੇ ਬਣਾਈ ਹੈ। ਕਲੀਲਨ, ਥੋੜੇ ਨੇ, ਮਾ ਤਸ਼ਕਰੂਨ, ਜਿਹੜੇ ਸ਼ੁਕਰ ਕਰਦੇ ਨੇ, ਕਿ ਇਹਨਾਂ ਅੱਲਾਹ ਤਾਲਾ ਦੀਆਂ ਸਾਰੀਆਂ ਨੇਮਤਾਂ ਤੋਂ ਬਾਵਜੂਦ ਘੱਟ ਹੀ ਲੋਕ ਨੇ ਜਿਹੜੇ ਅੱਲਾਹ ਸੁਬਹਾਨਾ ਤਾਲਾ ਦਾ ਸ਼ੁਕਰ ਕਰਦੇ ਨੇ। ਤੇ ਅੱਲਾਹ ਤਾਲਾ ਜਿਹੜੇ ਨੇ ਉਹ ਸਾਨੂੰ ਵੀ ਆਪਣੇ ਸ਼ੁਕਰਗੁਜ਼ਾਰ ਬੰਦਿਆਂ ਦੇ ਵਿੱਚ ਸ਼ਾਮਲ ਕਰ ਲੈਣ। ਆਮੀਨ ਸੁੰਮਾ ਆਮੀਨ। ਅੱਲਾਹ ਤਾਲਾ ਸਾਨੂੰ ਇਸ ਕਿਤਾਬ ਨੂੰ ਸਮਝਣੇ ਦੀ, ਸਮਝ ਕੇ ਪੜ੍ਹਨੇ ਦੀ ਤੇ ਇਹਦੇ ਉੱਤੇ ਅਮਲ ਕਰਨ ਦੀ ਤੌਫੀਕ ਦੇਣ। ਆਮੀਨ ਸੁੰਮਾ ਆਮੀਨ। ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ।